ਲਓ ਵੀ ਟਰੈਕਟਰ ਭਾਜੀ ਸਟਾਰਟ ਕਰਨ ਲੱਗੇ ਨੇ ਤੇ ਟਰਾਲੀ ਕਰਾਂਗੇ ਪਰਾਂ। ਤੇ ਅੱਜ ਬਾਈ ਜਨਰੇਟਰ ਭਾਜੀ ਦੀ ਲੋੜ ਪਏਗੀ ਤੇ ਆਹ ਖੜੇ ਨੇ ਅੰਦਰ। ਲਾਈਟਾਂ ਦੀਆਂ ਤਾਰਾਂ ਤੂਰਾਂ ਟੁੱਟ ਗਈਆਂ ਬਾਈ, ਰਾਤ ਆਈ ਤੀ ਹਨੇਰੀ।
ਲਓ ਵੀ ਪਾਸੇ ਕਰਤੀ ਟਰਾਲੀ ਪਾ ਕੇ ਟਰੈਕਟਰ ਦੇ ਪਿੱਛੇ ਤੇ ਅੱਗੇ ਦੇਖ ਸਕਦੇ ਹੋ ਬਾਈ ਭਰਿੰਡਾਂ ਨੇ ਘਰ ਪਾ ਛੱਡਿਆ ਬਾਈ ਕ੍ਰੋਸ ਤੇ ਜਮਾਂ ਐਨ ਵਿੱਚ, ਤੇ ਹੱਥ ਲੱਗ ਗਿਆ ਸੀ ਬਸ, ਨਹੀਂ ਤਾਂ ਘਿਓ ਖਾਧਾ ਜਾਂਦਾ ਸਵੇਰੇ ਸਵੇਰੇ। ਤੇ ਫਿਰ ਕੱਢੀਆਂ ਬਾਈ ਕਿਸੇ ਤਰੀਕੇ ਦੇ ਨਾਲ, ਤੁਹਾਨੂੰ ਪਤਾ ਹੀ ਹੈਗਾ ਫਿਰ ਕਿਹੜਾ ਤਰੀਕਾ ਹੁੰਦਾ, ਤੇਲ ਹੱਲ ਹੈ ਬਾਈ ਇਹਨਾਂ ਦਾ ਤਾਂ। ਤੇਲ ਨਾਲ ਕੱਢੀਆਂ ਤੇ ਉਹ ਤੋਂ ਬਾਅਦ ਪਾ ਕੇ ਜਨਰੇਟਰ ਖੜ੍ਹਾ ਤਾ ਵਿਹੜੇ ਦੇ ਵਿੱਚ। ਕੱਲੀ ਕੱਲੀ ਭਰਿੰਡ ਦਾ ਐਨ ਕਤਲੇਆਮ ਕਰਨਾ ਪੈ ਗਿਆ ਭਾਈ। ਦੇਖੋ ਬੱਦਲ ਤੁਸੀਂ ਕਿੰਨੇ ਸੋਹਣੇ। ਲਓ ਵੀ ਟਰੈਕਟਰ ਗਿਆ ਤੁਰ ਖੇਤ ਨੂੰ ਤੇ ਆਪਾਂ ਪਿੱਛੇ ਚੱਲਦੇ ਹਾਂ ਰੋਟੀ ਲੈ ਕੇ। ਲਓ ਬਾਈ ਖੇਤ ਜਾਂਦੇ ਸੀ ਤੇ ਇਹਨੂੰ ਦੇਖੇ ਬਿਨਾਂ ਤਾਂ ਬਾਈ ਰਹੀ ਨਹੀਂ ਜਾਂਦਾ। ਤੇ ਸ਼ਟਲ ਸ਼ਿਫਟ ਵਾਲਾ ਲਿਆਂਦਾ ਬਾਈ ਲਸ਼ੀ ਹੋਰਾਂ ਨੇ ਤੇ ਕਾਲੇ ਹੋਰਾਂ ਨੇ ਸਾਂਝਾ ਲੈ ਲਿਆ ਬਾਈ 855 ਤਾਜ਼ਾ। ਤੇ ਹੁਣ ਤੁਹਾਨੂੰ ਦਿਖਾਉਂਦੇ ਆਂਗੇ। ਤੇ ਪਾ ਕੇ ਹਾਰ ਬਾਈ ਲਿਆਂਦਾ, ਨਾਲ ਨੂਰ ਹੋਰੀਂ ਬੈਠੇ ਨੇਗੇ ਤੇ ਇੱਧਰ ਹਵੇਲੀ ਦੇ ਵਿੱਚ ਐਂਟਰੀ ਹੋਣ ਲੱਗੀ ਹੈ ਤੇ ਆਪਾਂ ਰਾਹ 'ਚ ਹੀ ਘੇਰ ਲਿਆ ਬਾਈ, ਸਤਿ ਸ੍ਰੀ ਅਕਾਲ ਬੁਲਾ ਰਿਹਾ ਹੈ ਮੁੰਡਾ। ਤੇ ਲਓ ਬਾਈ ਅੰਦਰ ਲਾ ਤਾ ਹਵੇਲੀ ਦੇ ਵਿੱਚ ਝੋਟਾ। ਲਓ ਜੀ ਰਾਤੀਂ ਪਏ ਮੀਂਹ ਦਾ ਹਾਲ ਦੇਖ ਸਕਦੇ ਹੋ, ਸੜਕਾਂ ਤੇ ਜਲੋ ਜਲ ਹੋਇਆ ਪਿਆ ਮੇਰੇ ਮਿੱਤਰੋ। ਤੇ ਅੱਗੇ ਵੀ ਜਲੋ ਜਲ ਹੀ ਹੈਗਾ ਤੇ ਜਾ ਰਹੇ ਹਾਂ ਖੇਤ ਨੂੰ, ਜਨਰੇਟਰ ਪਾਉਣਾ ਪੈ ਗਿਆ।
ਖੇਤ ਤੇ ਬੀਜਾਂਗੇ ਪੌਦ।
ਲਓ ਵੀ ਮੱਕੀ ਨੂੰ ਹੁਣ ਨਿੱਘ ਜੀ ਆਇਆ, ਕਹਿੰਦੀ ਰਾਤ ਦਾ ਰੱਬ ਨੇ ਪਾਲਾ ਚੜ੍ਹਾ ਕੇ ਰੱਖਤਾ ਤੇ ਟੇਢੀ ਜਿਹੀ ਵੀ ਕਰਤੀ ਬਈ। ਤੇ ਆਪਣੀ ਸਿੱਧੀ ਆ ਥੋੜ੍ਹੀ ਜਿਹੀ ਮੱਕੀ ਤੇ ਵਧੀਆ ਬਹੁਤ ਹੋ ਰਹੀ ਹੈਗੀ, ਗੋਡੇ ਗੋਡੇ ਹੋ ਗਈ। ਲਓ ਬਾਈ ਜਨਰੇਟਰ ਅੜਦੇ ਥੋੜ੍ਹੇ ਤੇ ਪਾਉਣਾ ਪੈ ਜਾਂਦਾ, ਊਂ ਤਾਂ ਇਹਨਾਂ ਦੀ ਘੱਟ ਹੀ ਲੋੜ ਪੈਂਦੀ ਆ, ਕਿਉਂਕਿ ਵੀ ਅੱਜ ਤਾਰਾਂ ਤਾਂ ਟੁੱਟੇ ਪਏ ਸੀ ਤੇ ਬੰਬੀ ਆਪਣੀ ਖੜ੍ਹ ਗਈ ਤੇ ਬੀਜਣੀ ਤੀ ਆਪਾਂ ਪਨੀਰੀ ਜੀਰੀ ਦੀ, ਤੇ ਬਈ ਲਿਆਉਣਾ ਪੈ ਗਿਆ। ਹੁਣ ਝਾੜ ਝੂੜ ਕੇ ਲਿਆਂਦਾ ਕੱਢ ਕੇ ਖੂੰਜਿਆਂ ਖੱਲਿਆਂ ਚੋਂ। ਤੇ ਹਵਾ ਹੀ ਬਹੁਤ ਚੱਲ ਰਹੀ ਹੈ ਖਾਲਾਂ ਵਿੱਚ ਪਾਣੀ ਪੂਣੀ ਤੇ ਤਾਂ ਦੇਖ ਸਕਦੇ ਹੋ ਜਾਮਣਾਂ ਜੱਪੇ ਖੜ੍ਹੇ ਨੇਗੇ ਤੇ ਘੈਂਟ ਲੱਗ ਰਿਹਾ ਹੈਗਾ ਖੜਾ। ਲਓ ਬਈ ਕੱਢ ਕੇ ਗ੍ਰਿਪ ਤੇ ਫਸਾਤੀਆਂ ਤਾਰਾਂ, ਹੁਣ ਪੈਣਗੀਆਂ ਮਾਰਾਂ ਤੇ ਖੱਦੇ ਪਾ ਛੱਡਾਂਗੇ 400 ਤੇ ਕਰਕੇ ਐ ਰੇਸ਼ ਫੁੱਲ ਲਾਈਟ ਵਧਾ ਕੇ ਫਿਰ ਛੱਡਣੀ ਆ ਮੋਟਰ ਤੇ ਫਿਰ ਡੱਕਾਂਗੇ ਪੌਦ ਵਾਲਾ। ਲਓ ਵੀ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਸੋਨਾਲੀਕਾ ਬਣਾਣਾ 50 ਦਾ ਤੇ ਗੇੜੇ ਲਿਆ ਰੱਖੇ ਨੇ ਜਨਰੇਟਰ ਦੇ ਤੇ ਮੋਟਰ ਵੀ ਮੇਰੇ ਵੀਰ 20 ਦੀ ਹੈਗੀ ਤੇ ਪੜਾਕੇ ਪਾਉਂਦੀ ਤੁਰੀ ਜਾਂਦੀ ਆ ਕ੍ਰੋਸ ਦੇ। ਖੱਦੇ ਪਾ ਰੱਖੇ ਨੇ ਸੋਨੇ ਲੀਕੇ ਨੇ, ਦੇਖ ਸਕਦੇ ਹੋ ਤੁਸੀਂ ਅੰਦਰ ਮੀਟਰ ਐ ਉੱਪਰ ਰਾਏ ਦਾ ਲੱਗਿਆ ਹੋਇਆ ਤੇ ਇੱਧਰ ਤਾਰਾਂ ਤੂਰਾਂ ਜੋੜ ਛੱਡੀਆਂ ਨੇਗੀਆਂ ਫੁੱਲ ਜੋਰਾਂ ਤੇ। ਲਓ ਵੀ ਕਿਆਰੀ ਸੈੱਟ ਕਰਨ ਲੱਗ ਰਹੇ, ਸੁੰਨੇ ਜਿਹੇ ਹੋਏ ਖੜ੍ਹੇ ਆਂਗੇ। ਤੇ ਲਓ ਬਈ ਆਪਾਂ ਉਸ ਤੋਂ ਬਾਅਦ ਘੰਟੇ ਕੁ ਬਾਅਦ ਆਏ ਇੱਧਰ ਤੇ ਦੇਖ ਸਕਦੇ ਹੋ ਤੁਸੀਂ, ਵਧੀਆ ਤਰੀਕੇ ਨਾਲ ਕਿਆਰੀਆਂ ਪਾ ਕੇ ਛੱਟਾ ਦੇ ਤਾ ਝੋਨੇ ਦਾ ਤੇ ਬਹੁਤ ਵਧੀਆ ਪਨੀਰੀ ਹੋ ਜੂਗੀ ਹੈ ਨਾ 7-8 ਦਿਨਾਂ ਤੱਕ ਤੇ 15।
ਲਓ ਵੀ ਮਿਸਤਰੀਆਂ ਦਾ ਕੰਮ ਵੀ ਜ਼ੋਰਾਂ ਤੇ ਚੱਲ ਰਿਹਾ, ਘੜੋਕਾ ਲਈ ਫਿਰਦੇ ਨੇ ਤੇ ਅੱਗੇ ਆਪਾਂ ਜਾਂਦੇ ਵੀ ਗੇਟ ਕੋਲੇ ਆ ਗਏ।
ਬਾਈ ਪੂਰੇ ਜ਼ੋਰਾਂ ਸ਼ੋਰਾਂ ਤੇ ਆਪਣੇ ਕੰਮ ਚੱਲ ਰਿਹਾ ਇੱਕ ਸੜਕ ਦਾ ਤੇ ਨਾਲ ਵਾਟਰ ਬਾਕਸ ਦੀ ਪਾਈਪਲਾਈਨ ਦਾ, ਤੇ ਇਹਦਾ ਵੀ ਬਲੌਗ ਤੁਹਾਨੂੰ ਅੱਡ ਬਣਾ ਕੇ ਦਿਖਾਵਾਂਗੇ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।